ਹੈਗੀਆਂ ਲੜਕੀਆਂ ਜਿਹੜੀਆਂ, ਉਹਨਾਂ ਨੂੰ ਸੱਗੀ ਫੁੱਲ ਦਾ ਨਹੀਂ ਪਤਾ।
ਹਾਂ ਹਾਂ, ਬਿਲਕੁਲ।
ਥੋੜਾ ਦੱਸੋਗੇ ਕੀ ਕੀ ਆ?
ਪਰ ਹੁਣ ਪਤਾ ਲੱਗਣ ਲੱਗ ਗਿਆ। ਦੇਖੋ, ਇਹ ਸੱਗੀ ਹੈ ਸੈਂਟਰ 'ਚ, ਇਹ ਵੱਡੀ ਹੁੰਦੀ ਹੈ ਥੋੜੀ ਜਿਹੀ, ਇਹਦੇ ਦੁਆਲੇ ਫੁੱਲ ਨੇ, ਇਹਨੂੰ ਗੁੱਟ ਵੀ ਕਹਿੰਦੇ ਨੇ, ਠੀਕ ਹੈ।
ਹਾਂਜੀ। ਅੱਛਾ ਜੀ।
ਕਈ ਵਾਰੀ ਇਹਨੂੰ ਵੱਡਾ ਫੁੱਲ, ਇਹਨੂੰ ਛੋਟੇ ਫੁੱਲ ਵੀ ਕਹਿ ਦਿੰਦੇ ਨੇ, ਹਨਾ।
ਹਾਂ।
ਇਹ ਵੈਸੇ ਮੀਡੀਆਂ 'ਚ ਗੁੰਦੀ ਜਾਂਦੀ ਸੀ, ਸੁਹਾਗ ਦੀ ਨਿਸ਼ਾਨੀ ਹੈ ਇਹ।
ਅੱਛਾ ਜੀ।
ਪਹਿਲਾਂ ਸਹੁਰੇ ਲੈ ਕੇ ਆਉਂਦੇ ਹੁੰਦੇ ਸੀ, ਸੱਗੀ ਸਹੁਰਿਆਂ ਵੱਲੋਂ ਹੁੰਦੀ ਸੀ। ਇਹ ਸਾਡੀ ਘਰੇਲੂ ਜਿਹੜੀ ਇੱਕ ਸਾਦੀ ਸਿੱਧੀ ਸੁਆਣੀ ਸੀ, ਚਾਹੇ ਇਹ ਗਲੈਮਰਾਈਜ਼ਡ ਹੈ, ਪਰ ਉਹਦਾ ਦੁਪੱਟਾ ਪੂਰੀ ਬਾਂਹ।
ਹਾਂ। ਇਹ ਜਿਹੜਾ ਤੁਸੀਂ ਆ ਜਿਹੜਾ ਹੁਣ ਪਹਿਰਾਵੇ ਚੋਂ, ਇਹ ਪਹਿਰਾਵਾ ਆਪਣੇ ਪਹਿਲਾਂ ਪੰਜਾਬਣਾਂ ਦਾ ਹੁੰਦਾ ਸੀ?
ਹਾਂ, ਪੰਜਾਬਣਾਂ ਦਾ ਹੁਣ ਵੀ ਇਹੀ ਪਹਿਰਾਵਾ। ਜਦੋਂ ਵਿਆਹ ਸ਼ਾਦੀ ਤੁਸੀਂ ਜਾਓਗੇ, ਸਿਰਫ ਸਿਰ ਨੰਗਾ ਹੁੰਦਾ, ਅਦਰਵਾਈਜ਼।
ਅੱਛਾ, ਫਿਰ ਤੁਸੀਂ ਦੱਸੋਗੇ ਮਾੜਾ ਜਿਹਾ, ਕਿਉਂਕਿ ਅੱਜ ਦੀ ਜਿਹੜੀਆਂ ਹੈਗੀਆਂ ਲੜਕੀਆਂ ਜਿਹੜੀਆਂ, ਉਹਨਾਂ ਨੂੰ ਸੱਗੀ ਫੁੱਲ ਦਾ ਨਹੀਂ ਪਤਾ।
ਹਾਂ ਹਾਂ, ਬਿਲਕੁਲ।
ਥੋੜਾ ਦੱਸੋਗੇ ਕੀ ਕੀ ਆ?
ਪਰ ਹੁਣ ਪਤਾ ਲੱਗਣ ਲੱਗ ਗਿਆ।
ਹਾਂ।
ਦੇਖੋ, ਇਹ ਸੱਗੀ ਹੈ ਸੈਂਟਰ 'ਚ, ਇਹ ਵੱਡੀ ਹੁੰਦੀ ਹੈ ਥੋੜੀ ਜਿਹੀ, ਇਹਦੇ ਦੁਆਲੇ ਫੁੱਲ ਨੇ, ਇਹਨੂੰ ਗੁੱਟ ਵੀ ਕਹਿੰਦੇ ਨੇ, ਠੀਕ ਹੈ।
ਹਾਂਜੀ। ਅੱਛਾ ਜੀ।
ਕਈ ਵਾਰੀ ਇਹਨੂੰ ਵੱਡਾ ਫੁੱਲ, ਇਹਨੂੰ ਛੋਟੇ ਫੁੱਲ ਵੀ ਕਹਿ ਦਿੰਦੇ ਨੇ, ਹਨਾ।
ਹਾਂ।
ਇਹ ਵੈਸੇ ਮੀਡੀਆਂ 'ਚ ਗੁੰਦੀ ਜਾਂਦੀ ਸੀ, ਸੁਹਾਗ ਦੀ ਨਿਸ਼ਾਨੀ ਹੈ ਇਹ।
ਅੱਛਾ ਜੀ।
ਪਹਿਲਾਂ ਸਹੁਰੇ ਲੈ ਕੇ ਆਉਂਦੇ ਹੁੰਦੇ ਸੀ, ਸੱਗੀ ਸਹੁਰਿਆਂ ਵੱਲੋਂ ਹੁੰਦੀ ਸੀ।
ਇਹ ਸੱਗੀ ਹੁੰਦੀ ਕੀ ਸੀ?
ਸੱਗੀ ਬਸ ਗਹਿਣਾ ਸਿਰ ਦਾ, ਸਿਰ ਨੂੰ ਸਜਾਉਣ ਦਾ ਗਹਿਣਾ।
ਹਾਂ, ਓਕੇ। ਹਾਂ ਹਾਂ
ਹਾਂ, ਇਹ ਸਿਰ ਨੂੰ ਸਜਾਉਣ ਦਾ ਗਹਿਣਾ, ਬਸ ਇਹਦਾ ਨਾਮ ਸੱਗੀ ਤੇ ਇਹ ਫੁੱਲ ਹੈ, ਇਹਨੂੰ ਗੁੱਟ ਫੁੱਲ ਵੀ ਕਹਿ ਦਿੰਦੇ ਸੀ।
ਹਾਂ।
ਹਾਂ, ਤੇ
ਅੱਛਾ, ਤੇ ਇਹ ਮਤਲਬ ਇਹ ਸੁਹਾਗਣਾ ਲਈ ਹੁੰਦਾ ਸੀ ਉਸ ਵੇਲੇ?
ਸੁਹਾਗਣਾ ਇਹਨੂੰ ਸਹੁਰੇ ਢੋਂਦੇ ਹੁੰਦੇ ਸੀ, ਕਹਿੰਦੇ ਸੀ ਵੀ ਵਰੀ ਚ ਢੋਈ ਹੈ ਸੱਗੀ ਫੁੱਲ। ਜੇ ਕਿਸੇ ਦੀ ਵਰੀ ਚ ਕਿਸੇ ਕੁੜੀ ਦੀ ਸੱਗੀ ਫੁੱਲ ਆਉਣ ਤੇ ਤਾਂ ਬਹੁਤ ਵੱਡੀ ਗੱਲ ਮੰਨੀ ਜਾਂਦੀ ਸੀ ਵੀ ਤਕੜੇ ਨੇ ਸਹੁਰੇ, ਕਿਉਂਕਿ ਇਹ ਸੋਨੇ ਦੀ ਹੁੰਦੀ ਸੀ, ਥੱਲੇ ਲਾਖ ਨਾਲ ਕਵਰਿੰਗ ਕਰਕੇ ਸੋਨੇ ਦਾ ਪੱਤਰਾ ਚੜਾਇਆ ਹੁੰਦਾ ਸੀਗਾ।
ਅੱਛਾ। ਅੱਛਾ। ਹਾਂ ਹਾਂ, ਉਸ ਮਤਲਬ ਇਹ ਆਪਣੇ ਬਹੁਤ ਜ਼ਿਆਦਾ ਪੰਜਾਬੀ ਸੱਭਿਆਚਾਰ ਦਾ ਇਹ ਇੱਕ ਹਿੱਸਾ ਸੀ ਜਾਂ ਪੰਜਾਬਣਾਂ ਦਾ ਸ਼ਿੰਗਾਰ ਸੀ।
ਹਾਂ, ਬਿਲਕੁਲ। ਸੱਗੀ ਨਾਲ ਸਰਦਾਰੀ ਕਹਿੰਦੇ ਹੁੰਦੇ, ਉੱਚਾ ਸਿਰ ਹੋ ਜਾਂਦਾ ਨਾ, ਉੱਚਾ ਸਿਰ ਹੋ ਗਿਆ, ਇੱਕ ਕਿਸਮ ਦਾ ਤਾਜ ਹੈ ਇਹ।
ਹਾਂ ਹਾਂ, ਇੱਕ ਕਿਸਮ ਦਾ ਤਾਜ ਹੈ ਇਹ, ਜਿਹੜਾ ਕਿ ਹੁਣ ਜ਼ਿਆਦਾਤਰ ਵਿਸਰ ਗਿਆ, ਜ਼ਿਆਦਾਤਰ ਖਤਮ ਹੋਣ ਜਾ ਰਿਹਾ ਹਨਾ।
ਹਾਂ ਹਾਂ, ਬਿਲਕੁਲ ਬਿਲਕੁਲ।
ਹੈਗੀਆਂ ਲੜਕੀਆਂ ਜਿਹੜੀਆਂ, ਉਹਨਾਂ ਨੂੰ ਸੱਗੀ ਫੁੱਲ ਦਾ ਨਹੀਂ ਪਤਾ।
ਹਾਂ ਹਾਂ, ਬਿਲਕੁਲ।
ਥੋੜਾ ਦੱਸੋਗੇ ਕੀ ਕੀ ਆ?
ਪਰ ਹੁਣ ਪਤਾ ਲੱਗਣ ਲੱਗ ਗਿਆ। ਦੇਖੋ, ਇਹ ਸੱਗੀ ਹੈ ਸੈਂਟਰ 'ਚ, ਇਹ ਵੱਡੀ ਹੁੰਦੀ ਹੈ ਥੋੜੀ ਜਿਹੀ, ਇਹਦੇ ਦੁਆਲੇ ਫੁੱਲ ਨੇ, ਇਹਨੂੰ ਗੁੱਟ ਵੀ ਕਹਿੰਦੇ ਨੇ, ਠੀਕ ਹੈ।
ਹਾਂਜੀ। ਅੱਛਾ ਜੀ।
ਕਈ ਵਾਰੀ ਇਹਨੂੰ ਵੱਡਾ ਫੁੱਲ, ਇਹਨੂੰ ਛੋਟੇ ਫੁੱਲ ਵੀ ਕਹਿ ਦਿੰਦੇ ਨੇ, ਹਨਾ।
ਹਾਂ।
ਇਹ ਵੈਸੇ ਮੀਡੀਆਂ 'ਚ ਗੁੰਦੀ ਜਾਂਦੀ ਸੀ, ਸੁਹਾਗ ਦੀ ਨਿਸ਼ਾਨੀ ਹੈ ਇਹ।
ਅੱਛਾ ਜੀ।
ਪਹਿਲਾਂ ਸਹੁਰੇ ਲੈ ਕੇ ਆਉਂਦੇ ਹੁੰਦੇ ਸੀ, ਸੱਗੀ ਸਹੁਰਿਆਂ ਵੱਲੋਂ ਹੁੰਦੀ ਸੀ। ਇਹ ਸਾਡੀ ਘਰੇਲੂ ਜਿਹੜੀ ਇੱਕ ਸਾਦੀ ਸਿੱਧੀ ਸੁਆਣੀ ਸੀ, ਚਾਹੇ ਇਹ ਗਲੈਮਰਾਈਜ਼ਡ ਹੈ, ਪਰ ਉਹਦਾ ਦੁਪੱਟਾ ਪੂਰੀ ਬਾਂਹ।
ਹਾਂ। ਇਹ ਜਿਹੜਾ ਤੁਸੀਂ ਆ ਜਿਹੜਾ ਹੁਣ ਪਹਿਰਾਵੇ ਚੋਂ, ਇਹ ਪਹਿਰਾਵਾ ਆਪਣੇ ਪਹਿਲਾਂ ਪੰਜਾਬਣਾਂ ਦਾ ਹੁੰਦਾ ਸੀ?
ਹਾਂ, ਪੰਜਾਬਣਾਂ ਦਾ ਹੁਣ ਵੀ ਇਹੀ ਪਹਿਰਾਵਾ। ਜਦੋਂ ਵਿਆਹ ਸ਼ਾਦੀ ਤੁਸੀਂ ਜਾਓਗੇ, ਸਿਰਫ ਸਿਰ ਨੰਗਾ ਹੁੰਦਾ, ਅਦਰਵਾਈਜ਼।
ਅੱਛਾ, ਫਿਰ ਤੁਸੀਂ ਦੱਸੋਗੇ ਮਾੜਾ ਜਿਹਾ, ਕਿਉਂਕਿ ਅੱਜ ਦੀ ਜਿਹੜੀਆਂ ਹੈਗੀਆਂ ਲੜਕੀਆਂ ਜਿਹੜੀਆਂ, ਉਹਨਾਂ ਨੂੰ ਸੱਗੀ ਫੁੱਲ ਦਾ ਨਹੀਂ ਪਤਾ।
ਹਾਂ ਹਾਂ, ਬਿਲਕੁਲ।
ਥੋੜਾ ਦੱਸੋਗੇ ਕੀ ਕੀ ਆ?
ਪਰ ਹੁਣ ਪਤਾ ਲੱਗਣ ਲੱਗ ਗਿਆ।
ਹਾਂ।
ਦੇਖੋ, ਇਹ ਸੱਗੀ ਹੈ ਸੈਂਟਰ 'ਚ, ਇਹ ਵੱਡੀ ਹੁੰਦੀ ਹੈ ਥੋੜੀ ਜਿਹੀ, ਇਹਦੇ ਦੁਆਲੇ ਫੁੱਲ ਨੇ, ਇਹਨੂੰ ਗੁੱਟ ਵੀ ਕਹਿੰਦੇ ਨੇ, ਠੀਕ ਹੈ।
ਹਾਂਜੀ। ਅੱਛਾ ਜੀ।
ਕਈ ਵਾਰੀ ਇਹਨੂੰ ਵੱਡਾ ਫੁੱਲ, ਇਹਨੂੰ ਛੋਟੇ ਫੁੱਲ ਵੀ ਕਹਿ ਦਿੰਦੇ ਨੇ, ਹਨਾ।
ਹਾਂ।
ਇਹ ਵੈਸੇ ਮੀਡੀਆਂ 'ਚ ਗੁੰਦੀ ਜਾਂਦੀ ਸੀ, ਸੁਹਾਗ ਦੀ ਨਿਸ਼ਾਨੀ ਹੈ ਇਹ।
ਅੱਛਾ ਜੀ।
ਪਹਿਲਾਂ ਸਹੁਰੇ ਲੈ ਕੇ ਆਉਂਦੇ ਹੁੰਦੇ ਸੀ, ਸੱਗੀ ਸਹੁਰਿਆਂ ਵੱਲੋਂ ਹੁੰਦੀ ਸੀ।
ਇਹ ਸੱਗੀ ਹੁੰਦੀ ਕੀ ਸੀ?
ਸੱਗੀ ਬਸ ਗਹਿਣਾ ਸਿਰ ਦਾ, ਸਿਰ ਨੂੰ ਸਜਾਉਣ ਦਾ ਗਹਿਣਾ।
ਹਾਂ, ਓਕੇ। ਹਾਂ ਹਾਂ
ਹਾਂ, ਇਹ ਸਿਰ ਨੂੰ ਸਜਾਉਣ ਦਾ ਗਹਿਣਾ, ਬਸ ਇਹਦਾ ਨਾਮ ਸੱਗੀ ਤੇ ਇਹ ਫੁੱਲ ਹੈ, ਇਹਨੂੰ ਗੁੱਟ ਫੁੱਲ ਵੀ ਕਹਿ ਦਿੰਦੇ ਸੀ। ਹਾਂ, ਤੇ
ਅੱਛਾ, ਤੇ ਇਹ ਮਤਲਬ ਇਹ ਸੁਹਾਗਣਾ ਲਈ ਹੁੰਦਾ ਸੀ ਉਸ ਵੇਲੇ?
ਸੁਹਾਗਣਾ ਇਹਨੂੰ ਸਹੁਰੇ ਢੋਂਦੇ ਹੁੰਦੇ ਸੀ, ਕਹਿੰਦੇ ਸੀ ਵੀ ਵਰੀ ਚ ਢੋਈ ਹੈ ਸੱਗੀ ਫੁੱਲ। ਜੇ ਕਿਸੇ ਦੀ ਵਰੀ ਚ ਕਿਸੇ ਕੁੜੀ ਦੀ ਸੱਗੀ ਫੁੱਲ ਆਉਣ ਤੇ ਤਾਂ ਬਹੁਤ ਵੱਡੀ ਗੱਲ ਮੰਨੀ ਜਾਂਦੀ ਸੀ ਵੀ ਤਕੜੇ ਨੇ ਸਹੁਰੇ, ਕਿਉਂਕਿ ਇਹ ਸੋਨੇ ਦੀ ਹੁੰਦੀ ਸੀ, ਥੱਲੇ ਲਾਖ ਨਾਲ ਕਵਰਿੰਗ ਕਰਕੇ ਸੋਨੇ ਦਾ ਪੱਤਰਾ ਚੜਾਇਆ ਹੁੰਦਾ ਸੀਗਾ।
ਅੱਛਾ। ਅੱਛਾ। ਹਾਂ ਹਾਂ, ਮਤਲਬ ਇਹ ਆਪਣੇ ਬਹੁਤ ਜ਼ਿਆਦਾ ਪੰਜਾਬੀ ਸੱਭਿਆਚਾਰ ਦਾ ਇਹ ਇੱਕ ਹਿੱਸਾ ਸੀ ਜਾਂ ਪੰਜਾਬਣਾਂ ਦਾ ਸ਼ਿੰਗਾਰ ਸੀ।
ਹਾਂ ਬਿਲਕੁਲ, ਸੱਗੀ ਨਾਲ ਸਰਦਾਰੀ ਕਹਿੰਦੇ ਹੁੰਦੇ, ਉੱਚਾ ਸਿਰ ਹੋ ਜਾਂਦਾ ਨਾ, ਉੱਚਾ ਸਿਰ ਹੋ ਗਿਆ, ਇੱਕ ਕਿਸਮ ਦਾ ਤਾਜ ਹੈ ਇਹ।
ਹਾਂ ਹਾਂ, ਇੱਕ ਕਿਸਮ ਦਾ ਤਾਜ ਹੈ ਇਹ, ਜਿਹੜਾ ਕਿ ਹੁਣ ਜ਼ਿਆਦਾਤਰ ਵਿਸਰ ਗਿਆ, ਜ਼ਿਆਦਾਤਰ ਖਤਮ ਹੋਣ ਜਾ ਰਿਹਾ ਨਾ।
ਹਾਂ ਹਾਂ ਬਿਲਕੁਲ ਬਿਲਕੁਲ।